ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਬਾ ਪ੍ਰਧਾਨ ਸਾਬਕਾ ਸੈਨਿਕ ਸੁਖਦੇਵ ਸਿੰਘ, ਸੂਬਾ ਪ੍ਰਧਾਨ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ। ਮੇਰੇ ਨਾਲ ਕਿਸਾਨ ਯੂਨੀਅਨ ਸੁਰਜੀਤ ਸਿੰਘ ਹਰਦੋ ਝੰਡੇ, ਜਿਨ੍ਹਾਂ ਦੀ ਪੰਜਾਬ ਕਿਸਾਨ ਯੂਨੀਅਨ ਮਜ਼ਦੂਰ ਆ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਹੈ, ਉਹਨਾਂ ਦੇ ਆਗੂ ਸਾਹਿਬਾਨ ਪਹੁੰਚੇ ਨੇ ਔਰ ਦੂਸਰਾ ਪੰਜਾਬ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਉਹਨਾਂ ਵੱਲੋਂ ਪ੍ਰਧਾਨ ਕਰਮਜੀਤ ਸਿੰਘ ਜੀ ਇੱਥੇ ਸਾਡੇ ਨਾਲ ਪਹੁੰਚੇ ਨੇ। ਮਸਲਾ ਇਹ ਸਾਬਕਾ ਸੈਨਿਕ ਅੰਮ੍ਰਿਤਪਾਲ ਸਿੰਘ, ਪਿੰਡ ਬੱਗਾ ਖੁਰਦ, ਜ਼ਿਲ੍ਹਾ ਅੰਮ੍ਰਿਤਸਰ ਦਾ। ਉਹ ਕਈ ਦਿਨਾਂ ਤੋਂ ਅਸੀਂ ਦੱਸ ਰਹੇ ਹਾਂ ਕਿ ਉਹਦੇ ਨਾਲ ਬਿਲਕੁਲ ਸਿਆਸੀ ਧਿਰਾਂ ਵੱਲੋਂ ਵਿੱਚ ਦਖਲਅੰਦਾਜ਼ੀ ਦੇ ਕੇ ਪਿੰਡ ਦੇ ਕੁਝ ਆਗੂਆਂ ਵੱਲੋਂ ਉਹਨਾਂ ਦੇ ਨਾਲ ਜੋ ਸਿੱਧੂਪੁਰ ਕਿਸਾਨ ਯੂਨੀਅਨ ਮੈਂ ਦੱਸੀ ਆ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ, ਉਹਨਾਂ ਦੇ ਆਗੂ ਸਾਹਿਬਾਨ ਮੇਰੇ ਨਾਲ ਨੇ। ਇਸ ਤੋਂ ਇਲਾਵਾ ਜਗਜੀਤ ਸਿੰਘ ਡੱਲੇਵਾਲ ਦੀ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਹੈ, ਉਹਨਾਂ ਦੇ ਆਗੂ ਸਾਹਿਬਾਨ ਵੀ ਮੇਰੇ ਨਾਲ ਇੱਥੇ ਪਹੁੰਚੇ ਨੇ। ਮਸਲਾ ਇਹ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਸਾਬਕਾ ਸੈਨਿਕ ਦਾ, ਇਹ ਜ਼ਿਲ੍ਹਾ ਅੰਮ੍ਰਿਤਸਰ ਦੇ ਰਾਜਾ ਸਾਂਸੀ ਹਲਕੇ ਦੇ ਵਿੱਚ ਪਿੰਡ ਬੱਗਾ ਖੁਰਦ ਦਾ ਹੈ, ਜਿਹਦੇ ਨਾਲ ਪਿੰਡ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਉਹਨਾਂ ਦੀ ਗਲੀ ਨੂੰ ਲੈ ਕੇ, ਗੇਟ ਨੂੰ ਲੈ ਕੇ ਅਸੀਂ ਕਾਫੀ ਦਿਨਾਂ ਤੋਂ ਜੋ ਸੋਸ਼ਲ ਮੀਡੀਆ ਉੱਤੇ ਪ੍ਰਚਾਰ ਕਰ ਰਹੇ ਹਾਂ, ਜਿਹਦੇ ਵਿੱਚ ਸਿਆਸੀ ਧਿਰਾਂ ਨਾਲ ਮਿਲ ਕੇ ਉਹਦੇ ਨਾਲ ਜੋ ਧੱਕੇਸ਼ਾਹੀ ਕਰ ਰਹੀਆਂ ਨੇ। ਇਸ ਮਸਲੇ ਨੂੰ ਲੈ ਕੇ ਅਸੀਂ ਐਸਐਸਪੀ ਸਾਹਿਬ ਨੂੰ ਮਿਲ ਚੁੱਕੇ ਹਾਂ, ਦੋ ਵਾਰ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਹਾਂ ਔਰ ਜੋ ਬੀਡੀਪੀਓ ਸਾਹਿਬ ਆ, ਜਿਹਦੇ ਅੰਡਰ ਇਹ ਏਰੀਆ ਪੈਂਦਾ ਹੈ, ਪੰਚਾਇਤ ਅਫਸਰ ਆ, ਉਹਨਾਂ ਦੇ ਤੱਕ ਵੀ ਅਸੀਂ ਆਪਣੀ ਪਹੁੰਚ ਕੀਤੀ ਹੈ, ਪਰ ਬਿਲਕੁਲ ਸਿਆਸੀ ਦਖਲਅੰਦਾਜ਼ੀ ਵਿੱਚ ਹੋ ਰਹੀ ਹੈ। ਜੋ ਉਸ ਸਾਬਕਾ ਸੈਨਿਕ ਵੀਰ ਦੇ ਨਾਲ ਧੱਕਾ ਹੋ ਰਿਹਾ, ਜੋ ਬਿਲਕੁਲ ਬੇਇਨਸਾਫੀ ਹੋ ਰਹੀ ਹੈ, ਇਸ ਚੀਜ਼ ਦੇ ਅਸੀਂ ਬਿਲਕੁਲ ਖਿਲਾਫ ਹੈ। ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਔਰ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਜੋ ਇਹ ਧੱਕਾ ਇੱਕ ਸਾਡੇ ਸਾਬਕਾ ਸੈਨਿਕ ਦਾ ਰਾਹ ਬੰਦ ਕਰਕੇ, ਉਹਦੇ ਘਰ ਨੂੰ ਜਾਂਦਾ ਰਾਹ ਬੰਦ ਕਰਕੇ, ਗਲੀ ਤੇ ਵੀ ਕਬਜ਼ਾ ਨਜਾਇਜ਼, ਜੋ ਕਿ ਇੱਕ ਸਰਕਾਰੀ ਗਲੀ ਗਲੀ ਪਿਛਲੇ ਲਗਭਗ ਤੀਹ ਸਾਲਾਂ ਤੋਂ ਚੱਲ ਰਹੀ ਹੈ, ਸਰਕਾਰੀ ਇੱਟਾਂ ਲੱਗੀਆਂ ਹੋਈਆਂ ਨੇ, ਉਹਦੇ ਤੇ ਕਬਜ਼ਾ ਕਰਕੇ ਜਦੋਂ ਵਿਰੋਧੀ ਧਿਰ ਵੱਲੋਂ, ਪਿੰਡ ਦੇ ਪੰਚਾਇਤ ਵੱਲੋਂ ਕਹਿ ਲਓ, ਪੰਚਾਇਤ ਦੇ ਕੁਛ ਆਗੂਆਂ ਵੱਲੋਂ, ਜਿਹੜੇ ਕਿ ਆਮ ਪਾਰਟੀ ਦੇ ਆਗੂ ਸਾਹਿਬਾਨ ਆਪਣੇ ਆਪ ਨੂੰ ਕਹਾਉਂਦੇ ਆ, ਉਹਨਾਂ ਵੱਲੋਂ ਜੋ ਉਸ ਸਾਬਕਾ ਸੈਨਿਕ ਨਾਲ ਧੱਕਾ ਕਰਕੇ ਉਸ ਗਲੀ ਦੇ ਉੱਪਰ ਉਹਨਾਂ ਦੇ ਰਾਹ ਬੰਦ ਕਰਕੇ ਅੱਗੇ ਗੇਟ ਲਗਾਇਆ ਜਾ ਰਿਹਾ, ਇਹ ਬਿਲਕੁਲ ਸਰਾਸਰ ਬੇਇਨਸਾਫੀ ਆ। ਅਸੀਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਕੁਝ ਦਿਨ ਦਾ ਅਸੀਂ ਟਾਈਮ ਤੁਹਾਨੂੰ ਦਿੰਦੇ ਹਾਂ, ਤਕਰੀਬਨ ਪੰਜ ਨੌ ਦੋ ਹਜ਼ਾਰ ਚੌਵੀ ਤੱਕ, ਪੰਜ ਨੌ ਦੋ ਹਜ਼ਾਰ ਚੌਵੀ ਤੱਕ ਇਸ ਸੈਨਿਕ ਦਾ ਮਸਲਾ ਜੇ ਹੱਲ ਕਰ ਦਿੰਦੀ ਹੈ ਸਰਕਾਰ ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੇ ਉਹ ਕਾਰਵਾਈ ਨਹੀਂ ਕਰਦੇ, ਇਸ ਸਾਡੇ ਸਾਬਕਾ ਸੈਨਿਕ ਵੀਰ ਦੇ ਨਾਲ ਧੱਕਾ ਇਦਾਂ ਹੀ ਹੁੰਦਾ ਰਿਹਾ ਕਿ ਸਾਨੂੰ ਮਜਬੂਰ ਹੋ ਕੇ ਆਪਣੇ ਜਥੇਬੰਦੀ ਦੇ ਨਾਲ, ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ ਦੇ ਨਾਲ, ਹੋਰ ਜੋ ਸੈ- ਆਪ ਜੀ ਨੂੰ ਕਿਸਾਨ ਜਥੇਬੰਦੀਆਂ ਦੱਸੀਆਂ ਨੇ, ਇਹ ਸਾਡੇ ਨਾਲ ਸਹਿਯੋਗ ਦੇਣਗੀਆਂ। ਬਾਕੀ ਜਿੰਨੀਆਂ ਵੀ ਜਥੇਬੰਦੀਆਂ, ਉਹਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ। ਇਹਦੇ ਵਾਸਤੇ ਅਸੀਂ ਪੰਜ ਨੌ ਦੋ ਹਜ਼ਾਰ ਚੌਵੀ ਨੂੰ ਜੋ ਅਜਨਾਲਾ ਰੋਡ, ਅੰਮ੍ਰਿਤਸਰ ਤੋਂ ਅਜਨਾਲਾ ਰੋਡ ਜਾਂਦਾ ਹੈ, ਡੀਬੀਓ ਡੀਬੀਟੀਓ ਦਾ ਜੋ ਬੀਡੀਪੀਓ ਦਾ ਜੋ ਦਫ਼ਤਰ ਹੈ, ਉਹਨੂੰ ਦਾ ਘਿਰਾਓ ਕਰਾਂਗੇ ਔਰ ਨਾਲ ਹੀ ਨਾਲ ਉਹ ਜਿਹੜਾ ਉਹ ਆਪਣਾ ਰੋਡ ਹੈ ਉਹਨੂੰ ਜਾਮ ਕਰਾਂਗੇ।
ਬੀਡੀਪੀਓ। ਜੀ, ਉਹ ਗਲੀ ਜਿਹੜੀ ਆ ਪੱਕੀ ਬਣੀ ਹੋਈ ਆ, ਕਿੰਨੇ ਸਮੇਂ ਤੋਂ ਬਣੀ ਹੋਈ ਆ ਤੇ ਉਹ ਹੁਣ ਜਿਹੜਾ ਕਬਜ਼ਾ ਕੀਤਾ ਜਾ ਰਿਹਾ, ਉਹਦੇ ਤੇ ਪਿੰਡ ਵਾਸੀਆਂ ਦਾ ਕੀ ਪੱਖ ਹੈ ਜੀ?
ਇਹ ਪਿਛਲੇ ਲਗਭਗ ਜੋ ਸਾਡਾ ਸੈਨਿਕ ਹੈ ਉਹਨੇ ਦੱਸਿਆ ਹੈ ਕਿ ਲਗਭਗ ਤੀਹ ਸਾਲ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ ਹੈ। ਪਿਛਲੀਆਂ ਤਿੰਨ ਸਰਕਾਰਾਂ ਨੇ ਉਸ ਗਲੀ ਦੇ ਵਿੱਚ ਜੋ ਇੱਟਾਂ ਲਗਾਈਆਂ ਨੇ ਆਪਣੇ ਆਪਣੇ ਸਮੇਂ ਦੇ ਵਿੱਚ, ਸਰਕਾਰੀ ਉਹਦਾ ਮਤਾ ਵੀ ਪਿਆ ਹੋਏਗਾ। ਇਸ ਤੋਂ ਇਲਾਵਾ ਸੋਲਰ ਲਾਈਟ ਵੀ ਲੱਗੀ ਹੋਈ ਹੈ। ਤਾਂ ਇਹ ਜਿਹੜਾ ਉਹਦੇ ਹੱਕ ਦੇ ਵਿੱਚ ਵਿਰੋਧ ਵਿੱਚ ਜੋ ਖੜ ਰਹੇ ਨੇ, ਉਹ ਕੁਝ ਧਿਰ ਆ ਜੋ ਅ, ਪਿੰਡ ਦੇ ਕੁਝ ਲੋਕ ਨੇ, ਵਿਰੋਧੀ ਨੇ, ਉਹ ਸਾਰਾ ਪੁਆੜੇ ਜੜ ਨੇ, ਉਹ ਇਹ ਕੰਮ ਸਾਰਾ ਖਰਾਬ ਕਰ ਰਹੇ ਨੇ। ਔਰ ਮੈਂ ਸਰਕਾਰਾਂ ਨੂੰ ਤੁਹਾਡੇ ਚੈਨਲ ਰਾਹੀਂ ਇੱਕ ਹੋਰ ਦੱਸਣਾ ਚਾਹੁੰਦਾ ਹੈ ਕਿ ਇਹ ਹੁਣ ਫਸਾਦ ਇੰਨਾ ਵੱਧ ਰਿਹਾ ਹੈ ਕਿ ਝਗੜੇ ਤੇ ਗੱਲ ਉਤਰ ਆਈ ਹੈ। ਅਸੀਂ ਆਪਣੀ ਪਾਰਟੀ, ਆਪਣੀ ਧਿਰ ਨੂੰ ਬਿਲਕੁਲ ਮਨਾ ਕੀਤਾ ਹੈ। ਨਜਾਇਜ਼ ਉਹਨਾਂ ਉੱਤੇ ਉਹਨਾਂ ਨੇ ਅਟੈਕ ਕੀਤਾ ਹੈ। ਅਟੈਕ ਕਰਕੇ ਉਹਨਾਂ ਨੂੰ ਸੱਟਾਂ ਲਗਾਈਆਂ, ਉਹਨਾਂ ਦੀ ਮਾਂ ਨੂੰ ਵੀ, ਸਾਬਕਾ ਸੈਨਿਕ ਦੀ ਨੂੰ ਸੱਟਾਂ ਲਗਾਈਆਂ ਗਈਆਂ ਨੇ ਔਰ ਉਹਨਾਂ ਦੀ ਦਾਦੀ ਨੂੰ ਵੀ ਇੱਥੇ ਤੱਕ ਛੱਬੀ ਬਣੀ ਹੋਈ ਆ। ਔਰ ਇੱਕ ਇਹ ਵੀ ਪਤਾ ਲੱਗਾ ਹੈ ਕਿ ਉਹਨਾਂ ਦੇ ਔਰਤਾਂ ਨੇ ਨਜਾਇਜ਼ ਆਪਣੇ ਤੇ, ਉਹ ਵੀਡੀਓ ਵੀ ਸੋਸ਼ਲ ਮੀਡੀਆ ਵਿੱਚ ਵਾਇਰਲ ਹੋਈ ਆ ਕਿ ਇੱਕ ਅ, ਜਿਹੜੀ ਉਹ ਔਰਤ ਆ, ਉਹ ਕਹਿ ਰਹੀ ਆ ਕਿ ਮੈਂ ਮੈਂ ਵੀ ਦਾਖਲ ਹੋਣਾ ਜਾ ਕੇ। ਉਹਨੇ ਨਜਾਇਜ਼ ਆਪ- ਆਪਣੇ ਆਪ ਹੀ ਸੱਟਾਂ ਲਾ ਕੇ ਜੋ ਹੈ ਛਵੀ ਬਣਾ ਕੇ ਜੋ ਕਾਰਵਾਈ ਕੀਤੀ ਆ, ਇਹ ਬਹੁਤ ਇੱਕ ਇਹ ਗਲਤ ਗੱਲ ਹੈ।
ਠੀਕ ਹੈ।